ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Gurpreet Sandhu ਜੀ। ਤੇ ਬੜੇ ਬੰਦਿਆਂ ਦੇ ਫੋਨ ਆਏ, ਬੜਿਆਂ ਨੇ ਮੈਸੇਜ ਕੀਤੇ ਵੀ ਡਰਾਈਵਰ ਵੀਰ ਦੀ ਇੰਟਰਵਿਊ ਜ਼ਰੂਰ ਕਰੋ, ਕਿਉਂਕਿ ਜਦੋਂ ਵੀ ਵੀਡੀਓ ਆਪਾਂ ਪਾਈ ਆ, ਸ਼ਾਰਟ ਵੀਡੀਓ ਪਾਈ ਆ, ਇੱਕ ਵੀਡੀਓ ਪਾਈ ਸੀ, ਉਹ ਚਲੋ ਡਿਲੀਟ ਹੋ ਗਈ ਸੀਗੀ। ਤੇ ਅੱਜ ਆਪਾਂ ਦੁਬਾਰਾ ਡਰਾਈਵਰ ਵੀਰ ਨੂੰ ਲੈ ਕੇ ਆਏ ਆ ਤੇ ਪੁੱਛਦੇ ਆ ਪੂਰਾ ਨਾਮ ਤੇ ਹੋਰ ਜ਼ਿੰਦਗੀ ਦੀਆਂ ਗੱਲਾਂ ਕਰਾਂਗੇ। ਜਿਹੜੀ ਚਾਰ ਘੰਟਿਆਂ ਵਿੱਚ ਗੱਡੀ ਆਈ ਸੀ ਉਹਦੇ ਬਾਰੇ ਕਿੰਨੀ ਸੱਚਾਈ ਹੈ, ਇਹ ਵੀ ਆਪਾਂ ਸਾਰਾ ਪੁੱਛਾਂਗੇ। ਤੇ ਆਓ ਆਪਾਂ ਮਿਲਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਅੱਛਾ।
ਤੇ ਇਹ ਬਈ ਪਹਿਲਾਂ ਹੀ ਮੇਰਾ ਇਹ ਸਵਾਲ ਹੈ ਵੀ ਜਿਹੜੀ ਤੁਸੀਂ ਚਾਰ ਘੰਟਿਆਂ ਲਈ ਵੀਡੀਓ ਪਾਈ ਸੀ, ਮੈਨੂੰ ਉਹ ਦੱਸੋ ਵੀ ਉਹਦੇ 'ਚ ਕਿੰਨੀ ਸੱਚਾਈ ਸੀ?
ਸਾਰਾ ਝੂਠ ਸੀ।
ਸਾਰਾ ਝੂਠ ਸੀ, ਮਤਲਬ ਇਹ ਤੁਹਾਡਾ ਦਾਅਵਾ ਕਰ।
ਇਹ ਸਾਰਿਆਂ ਨੂੰ ਪਤਾ ਵੀ ਆ ਚਾਰ ਘੰਟਿਆਂ 'ਚ ਗੱਡੀ ਕਿਸੇ ਵੀ ਨਹੀਂ ਆ ਸਕਦੀ, ਕਿਸੇ ਢੰਗ 'ਚ ਵੀ ਨਹੀਂ ਆ ਸਕਦੀ।
ਅੱਛਾ ਠੀਕ ਹੈ, ਪੰਜਾਹ ਕਿਲੋਮੀਟਰ ਤੋਂ ਚਾਰ ਘੰਟਿਆਂ 'ਚ ਗੱਡੀ ਕਿਸੇ ਢੰਗ 'ਚ ਵੀ ਵੀ ਮਾੜੀ ਮਾੜੀ ਵੀ ਚਲਾਈ ਆ ਉਹ ਤੇ ਫਿਰ ਵੀ ਮਤਲਬ ਪਹੁੰਚਦੀ ਆ ਟਾਈਮ ਤੇ।
ਫਿਰ ਵੀ ਹਾਂ ਨਹੀਂ ਪਹੁੰਚਦੀ ਫਿਰ ਵੀ।
ਅੱਛਾ, ਇਹ ਗੱਲ ਕਹੀ ਕਿਹਨੇ ਸੀਗੀ ਵੀ ਚਾਰ ਘੰਟਿਆਂ 'ਚ? ਇਹ ਉੱਥੋਂ ਹੀ ਕਿਸੇ ਨੇ ਕਹਿਤਾ ਵੀ ਮਤਲਬ ਚਾਰ ਘੰਟਿਆਂ 'ਚ ਆਈ ਆ ਜਾਂ
ਇਹ ਮਗਰ ਮੁੰਡੇ ਬੈਠੇ ਸੀਗੇ, ਉਹ ਉਹਨਾਂ ਨੇ ਕਿਹਾ ਸੀ।
ਆਹੋ ਜਿਨ੍ਹਾਂ ਨੇ ਨਾਅਰੇ ਲਾਏ ਸੀ, ਮਤਲਬ ਮਤਲਬ ਉਹ ਗੱਲ ਜਮਾ ਝੂਠੀ ਸੀਗੀ ਵੀ ਜਿਹੜੀ ਚਾਰ ਘੰਟਿਆਂ ਦੇ ਵਿੱਚ ਗੱਡੀ ਆਈ ਸੀ।
ਹੂੰ ਹੂੰ
ਠੀਕ ਹੈ।
ਉਹ ਚੌੜ ਪੈ ਗਏ, ਉਹ ਚੌੜ ਪਏ ਪਏ ਉਹ ਇਹ ਕਰਦੇ ਆਏ।
ਹੂੰ ਹਾਂ ਠੀਕ ਹੈ, ਵੀ ਚੌੜ ਕਰਦੇ ਕਰਦੇ ਆ ਕੇ ਉਹਨਾਂ ਨੇ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਤੇ ਵੀਡੀਓ ਫਿਰ ਮਤਲਬ ਹੋਰ ਚੈਨਲਾਂ ਤੋਂ ਵੀ ਪਵਾਤੀ ਸੀ ਤੁਹਾਡੀ।
ਹਾਂ,
ਅੱਛਾ, ਤੇ ਚਲੋ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਇੱਕ ਤੁਹਾਡੇ ਲੱਤ ਦੇ ਵਿੱਚ ਨੁਕਸ ਹੈ, ਇਹਦੇ ਨਾਲ ਗੱਡੀ ਚਲਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੈ?
ਇਹਦੇ ਨਾਲ ਕੋਈ ਪ੍ਰੋਬਲਮ ਨਹੀਂ,
ਅੱਛਾ, ਕਈ ਵਾਰ ਐਂ ਹੁੰਦਾ ਨਾ ਵੀ ਉਹ ਮਤਲਬ ਕੀ ਹੁੰਦਾ ਵੀ ਕਈ ਵਾਰ ਉਹਦੇ ਨਾਲ ਪ੍ਰੋਬਲਮ ਆ ਜਾਂਦੀ ਹੈ ਵੀ ਟਾਈਮ ਤਾਂ ਲੱਗ ਜਾਂਦਾ।
ਇਹ ਸਹੀ। ਨਹੀਂ ਨਹੀਂ ਲੈ, ਲੱਤ ਨਾਲ ਕੀ ਸਪੀਡ ਦਾ ਮਤਲਬ ਆ?
ਅੱਛਾ, ਨਹੀਂ ਮਤਲਬ ਸਪੀਡ ਉਹਦੇ ਹੱਥ ਵਾਲੀ ਤਾਂ ਹੁੰਦੀ ਨੀ ਗੀ।
ਨਹੀਂ, ਲੱਤ ਲੱਤ ਦਾ ਕੋਈ ਕੋਈ ਲੱਤ ਦਾ ਵਿੱਚ ਕੋਈ ਰੋਲ ਨਹੀਂ ਆਇਆ।
ਹੂੰ
ਲੱਤ ਤਾਂ ਬਿਲਕੁਲ ਠੀਕ ਆ।
ਅੱਛਾ, ਤੇ ਵੈਸੇ ਮਤਲਬ ਹਾਂ
ਲੱਤ ਜਦੋਂ ਟੁ- ਇਹ ਲੱਤ ਇਹ ਐਂ ਹੋਈ ਸੀ,
ਹਾਂ ਹਾਂ ਉਹ ਵੀ ਦੱਸੋ ਦਰਸ਼ਕਾਂ ਨੂੰ ਵੀ ਕੀ ਹੋਇਆ ਸੀ ਇਹਦੇ ਵਿੱਚ, ਬਚਪਨ ਤੋਂ ਐ ਜਾਂ ਮਤਲਬ ਜਮਾਂਦਰੂ ਸੀ ਜਾਂ ਕਿਵੇਂ ਹੋਈ ਆ?
ਕਨੈਕਟਰੀ ਕਰਦੇ ਸੀ ਉਦੋਂ,
ਕਨੈਕਟਰੀ ਕਰਦੇ ਸੀ। ਅੱਛਾ, ਤੇ ਕਨੈਕਟਰੀ ਕਰਦਿਆਂ ਤੋਂ ਤਾਂ ਮਤਲਬ ਲੱਤ ਐ ਹੋਣੀ ਨਹੀਂ ਚਾਹੀਦੀ ਕਿਸੇ ਦਾ। ਹੂੰ
ਕਨੈਕਟਰੀ ਕਰਦੇ ਸੀ ਤੇ ਤਿੰਨ ਚਾਰ ਰਾਤਾਂ ਦਾ ਨੀਂਦਰਾ ਸੀ।
ਅੱਛਾ, ਕਨੈਕਟਰੀ ਕਰਦਿਆਂ ਤੋਂ।
ਹਾਂ, ਇਸ ਗੱਡੀ ਤੇ ਕਨੈਕਟਰੀ ਕਰਦੇ ਸੀ।
ਅੱਛਾ। ਹੂੰ
ਇੱਧਰ ਆਪਣੇ ਮੀਂਹ ਨਹੀਂ ਪਿਆ ਸੀਗਾ,
ਅੱਛਾ।
ਬਹੁਤ ਜ਼ਿਆਦਾ ਇੱਧਰ ਗਰਮੀ ਸੀਗੀ।
ਅੱਛਾ।
ਅਸੀਂ ਜਦੋਂ ਡਿੱਗੇ ਉਦੋਂ ਮਜੀਠੇ ਸੀਗੇ, ਅੰਮ੍ਰਿਤਸਰ ਕੋਲੇ ਮਜੀਠੇ।
ਹੂੰ। ਮਜੀਠਾ, ਹਾਂ ਮਜੀਠਾ, ਹਾਂ ਜਾਣਦੇ ਹਾਂ।
ਹਾਂ, ਮਜੀਠੇ ਖੜੇ ਸੀ, ਸੀਮੈਂਟ ਦੀ ਗੱਡੀ ਖਾਲੀ ਕਰਕੇ।
ਅੱਛਾ। ਹੂੰ। ਹਾਂ।
ਤਿੰਨ ਚਾਰ ਰਾਤਾਂ ਦਾ ਨੀਂਦਰਾ ਸੀ।
ਹੂੰ।
ਜਿਹੜੇ ਗੱਡੀ ਦੇ ਮਗਰ ਫੱਟੇ ਪਾਉਂਦੇ ਹੁੰਦੇ ਆ, ਉਹ ਫੱਟੇ ਇਸ ਗੱਡੀ ਦੇ ਡੂੰਘਾ ਟੂਲ ਬਣਿਆ ਹੁੰਦਾ,
ਹੂੰ। ਠੀਕ ਹੈ।
ਉਹ ਡੂੰਘੇ ਟੂਲ ਦੇ ਉੱਤੇ ਰੱਖ ਕੇ ਫੱਟੇ,
ਹੂੰ।
ਤੇ ਫੱਟੇ ਸੀਗੇ ਤਿੰਨ, ਅਸੀਂ ਜਾਣੇ ਪੈ ਗਏ ਦੋ।
ਹੂੰ। ਠੀਕ ਹੈ।
ਇੱਕ ਤੀਜਾ ਵੀ ਸੀਗਾ ਸਾਡੇ ਨਾਲ ਭਈਆ ਕਨੈਕਟਰ ਹੋਰ ਸੀਗਾ ਇੱਕ, ਉਹ ਡਾਲਾ ਛੱਡ ਕੇ ਪੈ ਗਿਆ ਡਾਲੇ ਤੇ ਪਿੱਛੇ।
ਹੂੰ। ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਗਰਮੀ ਸੀ?
ਗਰਮੀ ਦਾ ਮਹੀਨਾ ਫੁੱਲ।
ਫੁੱਲ ਗਰਮੀ, ਮੀਂਹ ਨਹੀਂ ਪਿਆ ਸੀ।
ਹਾਂ, ਗੱਡੀਆਂ ਖਾਲੀ ਕਰਕੇ ਵੀ ਕਹਿੰਦੇ ਇੱਥੇ ਹੀ ਸੌਂ ਜਾਂਦੇ ਆ, ਵੀ ਤੜਕੇ ਸੁਨੇਹਾ ਉੱਠ ਕੇ ਤੁਰ ਜਾਂਗੇ।
ਅੱਛਾ। ਹਾਂ। ਠੀਕ ਹੈ।
ਚਲੋ ਰੋਟੀ ਪਾਣੀ ਖਾ ਕੇ ਉੱਥੇ ਪੈ ਗਏ।
ਹੂੰ।
ਰਾਤ ਨੂੰ ਇੱਕ ਡੇਢ ਵਜੇ ਦਾ ਟਾਈਮ ਸੀ
ਜੀ।
ਜਦੋਂ ਮੈਂ ਤਾਹਾਂ ਤੋਂ ਡਿੱਗਿਆ। ਤਾਹਾਂ ਤੋਂ ਡਿੱਗਦਾ ਹੀ ਮੈਂ ਥੱਲੇ ਬੇਹੋਸ਼ ਹੋ ਗਿਆ।
ਹੂੰ।
ਬੇਹੋਸ਼ ਹੋ ਗਿਆ ਜਦੋਂ ਚੀਕ ਚੂਕ ਵੱਜੀ ਹੋਊ, ਮੈਨੂੰ ਕਹਿੰਦੇ ਵੀ ਤੇਰੇ ਸੱਟ ਤਾਂ ਨਹੀਂ ਵੱਜੀ?
ਹੂੰ। ਹੂੰ।
ਮੈਂ ਕਿਹਾ ਵੀ ਨਹੀਂ, ਬਿਲਕੁਲ ਠੀਕ ਆ।
ਬਿਲਕੁਲ ਠੀਕ ਆ। ਅੱਛਾ, ਉਦੋਂ ਪਤਾ ਨਹੀਂ ਲੱਗਿਆ ਤੱਤੇ ਘਾਹ 'ਚ।
ਤੱਤੇ ਕਾ ਜਮਾਂ ਨਹੀਂ ਪਤਾ ਲੱਗਿਆ।
ਹੂੰ। ਹੂੰ।
ਮੈਂ ਕਿਹਾ ਵੀ ਮੈਂ ਠੀਕ ਆ ਬਿਲਕੁਲ ਵਧੀਆ।
ਹੂੰ।
ਗੱਡੀ ਦੇ ਵਿੱਚ ਚੜ੍ਹ ਗਿਆ।
ਹੂੰ।
ਕਹਿੰਦੇ ਵੀ ਚੱਲ ਗਏ ਫਿਰ ਪਠਾਨਕੋਟ ਨੂੰ? ਮੈਂ ਕਿਹਾ ਵੀ ਚਲੋ।
ਹੂੰ। ਹੂੰ। ਅੱਛਾ, ਉਦੋਂ ਕੋਈ ਮਤਲਬ ਫੀਲ ਨਹੀਂ ਹੋਇਆ ਤੁਹਾਨੂੰ ਵੀ ਕਿਵੇਂ ਗੱਲਬਾਤ ਹੋ ਗਈ? ਇੰਨਾ ਮਤਲਬ ਗਰਮ ਸਰੀਰ ਸੀ।
ਹਾਂ ਹਾਂ,
ਨਹੀਂ, ਮੈਂ ਇੱਕ ਗੱਲ ਹੋਰ ਸੁਣੀ ਸੀ ਵੀ ਤੇਰੇ ਉਸਤਾਦ ਨੇ ਕਿਹਾ ਸੀ ਵੀ ਤੂੰ ਥੱਲੇ ਪੈ ਜਾ, ਵੀ ਤੁਸੀਂ ਉੱਪਰ ਪੈ ਗਏ, ਵੀ ਤਾਂ ਕਰਕੇ ਖੜੇ ਮਤਲਬ ਟਰੱਕ।
ਥੱਲੇ ਮੱਛਰ ਬਹੁਤ ਸੀ।
ਅੱਛਾ, ਮਤਲਬ ਖੜੇ ਟਰੱਕ ਤੋਂ ਥੱਲੇ ਡਿੱਗ ਪਏ ਸੀ।
ਹਾਂ, ਖੜਾ ਸੀ, ਤਿੰਨ ਚਾਰ ਰਾਤਾਂ ਦਾ ਨੀਂਦਰਾ ਸੀ ਵੀ ਸੌਂ ਗਏ।
ਖੜਾ ਸੀ ਟਰੱਕ, ਮਤਲਬ ਖੜੇ ਟਰੱਕ ਤੋਂ ਥੱਲੇ ਡਿੱਗ। ਨੀਂਦਰੇ ਤੋਂ ਪਤਾ ਨਹੀਂ ਲੱਗਿਆ।
ਹਾਂ, ਇਹ ਸੌਂ ਗਏ, ਸੁੱਤੇ ਪਿਆ ਨੇ ਪਾਸਾ ਪੁੱਸਾ ਲੈ ਲਿਆ।
ਹੂੰ। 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 ਹੂੰ।
ਤੇ ਮੈਂ ਬਾਹਰਲੇ ਪਾਸੇ ਪਿਆ ਸੀਗਾ, ਬਾਹਰਲੇ ਪਾਸੇ ਡਿੱਗ ਪਿਆ।
ਹੂੰ। ਅੱਛਾ। ਹੂੰ।
ਕਨੈਕਟਰ ਸਾਈਡ ਇਸ ਗੱਡੀ ਦੇ ਟੂਲ ਤੇ ਲਾਏ ਹੋਏ ਸੀ ਫੱਟੇ, ਉੱਥੇ ਪਏ ਸੀਗੇ।
ਹੂੰ। ਹੂੰ। ਠੀਕ ਹੈ।
ਉਹ ਜਦੋਂ ਇੱਕ ਡੇਢ ਵਜੇ ਮੈਂ ਡਿੱਗਾ, ਮੈਨੂੰ ਕਹਿੰਦੇ ਵੀ ਤੇਰੇ ਸੱਟ? ਮੈਂ ਕਿਹਾ ਵੀ ਮੇਰੇ ਸੱਟ ਤਾਂ ਬਿਲਕੁਲ ਠੀਕ ਆ, ਮੈਂ ਨਹੀਂ ਵੱਜੀ।
ਹਾਂ।
ਕਹਿੰਦੇ ਚੱਲ ਗਏ ਪਠਾਨਕੋਟ ਨੂੰ।
ਹੂੰ।
ਉਹਨਾਂ ਨੇ ਮਜੀਠੇ ਤੋਂ ਗਾਹਾਂ ਪਠਾਨਕੋਟ ਨੂੰ ਗੱਡੀਆਂ ਚੱਲ ਪਏ ਸੀ ਲੈ ਕੇ, ਦੋ ਗੱਡੀਆਂ ਸੀ ਇਸ ਗੱਡੀਆਂ।
ਹੂੰ। ਠੀਕ ਹੈ। ਹੂੰ।
ਤੇ ਉੱਥੇ ਪਠਾਨਕੋਟ ਜਾ ਕੇ ਜਦੋਂ ਜਾ ਵੜੇ ਤੇ ਮੇਰੇ ਪੈਣ ਚੀਸਾਂ, ਪੀੜਾਂ ਪੈਣ ਗੱਡੀ ਦੇ ਵਿੱਚ, ਚੀਕ, ਹਾਂ ਚੀਕਾਂ ਵੱਜਣ, ਠੰਡਾ ਹੋ ਗਿਆ ਸਰੀਰ।
ਮਤਲਬ ਜਾਂਦੇ ਨੂੰ ਉਹ ਠੰਡਾ ਹੋ ਗਿਆ ਸਰੀਰ, ਹਨਾ? ਹਾਂ। ਹੂੰ। ਹੂੰ।
ਇਹਨਾਂ ਨੇ ਗੱਡੀ ਰੋਕੀ ਪਠਾਨਕੋਟ ਫਾਟਕਾਂ ਤੇ, ਉੱਥੇ ਕੋਈ ਸੀਗਾ ਕੋਈ ਅੰਗਾਂ ਪੈਰਾਂ ਵਾਲਾ, ਹਾਂ, ਉਹਦੇ ਕੋਲੇ ਮੈਨੂੰ ਇਹ ਗੱਡੀ ਚੋਂ ਤਾਰ ਕੇ ਕਿਵੇਂ ਨਾ ਕਿਵੇਂ ਉਹਦੇ ਕੋਲੇ ਲੈ ਗਏ।
ਹਾਂ ਹਾਂ ਹਾਂ, ਹੁੰਦਾ ਹੀ ਹੈ। ਹਾਂ। ਹੂੰ। ਹੂੰ। ਹੂੰ।
ਉਹਨੇ ਮੇਰੀਆਂ ਦੋਨੇ ਲੱਤਾਂ ਜਦੋਂ ਜੋੜ ਕੇ ਦੇਖੀਆਂ, ਇਹ ਲੱਤ ਵੱਡੀ ਛੋਟੀ, ਉਹ ਕਹਿੰਦਾ ਵੀ ਇਹਦਾ ਚੂਲਾ ਟੁੱਟ ਗਿਆ।
ਹੂੰ। ਹੂੰ। ਅੱਛਾ। ਅੱਛਾ, ਉਦੋਂ ਤੁਹਾਨੂੰ ਪਤਾ ਹੀ ਨਹੀਂ ਲੱਗਾ ਚੂਲੇ ਟੁੱਟੇ ਦਾ?
ਨਹੀਂ ਪਤਾ ਲੱਗਿਆ।
ਉਦੋਂ ਬਾਅਦ ਉਹ ਕਹਿੰਦਾ ਚੂਲਾ ਟੁੱਟ ਗਿਆ। ਫਿਰ ਇਹਨਾਂ ਨੇ ਗੱਡੀਆਂ ਭਰੀਆਂ, ਫਿਰ ਉੱਥੋਂ ਹੱਕਤੀਆਂ ਗੱਡੀਆਂ।
ਹੂੰ ਹੂੰ
ਫਿਰ ਅਸੀਂ ਜਦੋਂ ਬਠਿੰਡੇ ਆਏ,
ਹੂੰ ਉਵੇਂ ਹੀ ਤਕਲੀਫ ਚ ਬਠਿੰਡੇ ਆਏ।
ਤਕਲੀਫ ਚ ਉਵੇਂ ਬਠਿੰਡੇ ਆਏ।
ਅੱਛਾ।
ਬਠਿੰਡੇ ਆ ਕੇ ਮੈਨੂੰ ਮਾਸਟਰ ਕੰਡਾ ਸੀਗਾ ਬਠਿੰਡੇ ਪੀਰਖਾਨੇ ਦੇ ਕੋਲੇ, ਉਹ ਮਾਸਟਰ ਕੰਡੇ ਤੇ ਅਸੀਂ ਖੜ੍ਹਦੇ ਹੁੰਦੇ ਸੀ, ਰਹਿੰਦੇ ਹੁੰਦੇ ਸੀ।
ਹੂੰ ਹੂੰ ਠੀਕ ਹੈ ਜੀ। ਠੀਕ ਹੈ।
ਉੱਥੇ ਜਦੋਂ ਅਸੀਂ ਖੜ੍ਹ ਕੇ ਆ ਕੇ ਮੈਨੂੰ ਇਹਨਾਂ ਨੇ ਤਾਰਤਾ, ਮੈਂ ਉੱਥੇ ਪੈ ਗਿਆ।
ਹੂੰ ਹੂੰ
ਮੁੜ ਕੇ ਉੱਥੋਂ ਗੱਡੀ ਲੈ ਕੇ ਆਏ ਇੱਕ ਸਪੈਸ਼ਲ ਪਿੰਡ ਨੂੰ।
ਹੂੰ ਹੂੰ
ਪਿੰਡੋਂ ਫਿਰ ਲੈ ਕੇ ਗਏ ਭਾਪੇ ਨੂੰ, ਭਾਪੇ ਨੂੰ ਲੈ ਕੇ ਗਏ।
ਹੂੰ
ਉਹਨੇ ਜਦੋਂ ਜਾ ਕੇ ਮੈਂ ਨੂੰ ਦੇਖਿਆ ਤੇ ਮੈਂ ਮੰਜੇ 'ਚ ਪਿਆ।
ਹੂੰ ਹੂੰ
ਮੈਨੂੰ ਆਂਹਦਾ ਕੀ ਹੋ ਗਿਆ? ਮੈਂ ਕਿਹਾ ਵੀ ਚੂਲਾ ਟੁੱਟ ਗਿਆ।
ਅੱਛਾ।
ਚੂਲਾ ਟੁੱਟ ਗਿਆ ਤੇ ਹਨੇਰਾ ਹੋ ਗਿਆ ਸੀ ਜਦੋਂ ਨੂੰ ਪਾਪਾ ਮੇਰੇ ਕੋਲੇ ਪਹੁੰਚੇ, ਪਾਪਾ ਜੀ ਉੱਥੇ।
ਹੂੰ
ਤੇ ਬਾਈ ਪੌੜੀਆਂ ਸੀਗੀਆਂ ਜਿਹੜੀਆਂ ਤਾਹਾਂ ਕੋਠੇ ਤੇ ਜਾਂਦੀਆਂ ਸੀਗੀਆਂ।
ਹੂੰ
ਮੈਨੂੰ ਕਹਿੰਦੇ ਵੀ ਤਾਂ ਕੋਠੇ ਤੇ ਚੱਲ ਕੇ, ਥੱਲੇ ਗਰਮੀ ਆ।
ਹੂੰ
ਮੈਂ ਕਿਹਾ ਵੀ ਮੇਰਾ ਚੂਲਾ ਟੁੱਟਿਆ ਵਾ। ਕਹਿੰਦੇ ਵੀ ਤੜ ਤੜਕੇ ਦਾਖਲ ਕਰਾ ਦਾਂਗੇ।
ਹਾਂ ਬਈ ਮੈਂ ਕਿਵੇਂ ਚੜ੍ਹ ਜੂ? ਹਾਂ ਹਾਂ।
ਮੈਂ ਕਿਹਾ ਵੀ ਮੇਰੇ ਨੇੜੇ ਨਾ ਆਇਓ ਕੋਈ, ਦੂਰ ਹੋ ਜਾਓ ਮੈਥੋਂ ਸਾਰੇ।
ਅੱਛਾ।
ਸਾਰੇ ਬੰਦੇ ਮੈਂ ਦੂਰ ਕਰਤੇ। ਉਵੇਂ ਚੂਲਾ ਟੁੱਟਿਆ ਟਟਾਇਆ, ਬਾਈ ਪੌੜੀਆਂ ਤਾਹਾਂ ਚੜ੍ਹ ਗਿਆ ਕੋਠੇ ਤੇ, ਤਾਂ ਚੜ੍ਹ ਕੇ ਪੈ ਗਿਆ।
ਹੂੰ ਓਹੋ, ਅੱਛਾ। ਲੈ।
ਤੜਕੇ ਉਤਰਿਆ ਵੀ ਆਪ ਹੀ ਤਕਲੀਫ ਦੇ ਵਿੱਚ, ਇੱਕ ਲੱਤ ਤਾਂ ਚੱਕ ਲਈ, ਦੋਨੇ ਹੱਥ ਥੱਲੇ ਲਾ ਕੇ, ਲੱਤ ਲਾ ਕੇ ਉਵੇਂ ਆਇਆ,
ਹਾਂ ਹਾਂ। ਨਹੀਂ ਚਲੋ ਉਤਰਨਾ ਤਾਂ ਜੀ ਸੌਖਾ ਹੈ, ਉਤਰਨਾ ਚੜ੍ਹਨਾ ਬਹੁਤ ਔਖਾ ਬਾਈ ਪੌੜੀਆਂ।
ਉਵੇਂ ਚੜਿਆ ਬਾਈ ਪੌੜੀਆਂ।
ਅੱਛਾ।
ਫਿਰ ਇਹਨਾਂ ਨੇ ਉੱਥੇ ਜਦੋਂ ਦਾਖਲ ਕਰਾਇਆ ਮੈਨੂੰ, ਦਾਖਲ ਕਰਾਤਾ ਇਹਨਾਂ ਨੇ ਵੀ ਪ੍ਰਾਈਵੇਟ ਕਿਸੇ ਗਲਤ ਹਸਪਤਾਲ 'ਚ।
ਹੂੰ ਹੂੰ
ਉਹ ਯੂਨੀਅਨ ਕਹਿੰਦੀ ਵੀ ਇੱਥੇ ਨਹੀਂ ਵੀ ਇਹਦਾ ਉਹ ਹੋਣਾ ਇਲਾਜ, ਹਾਂ ਵੀ ਇੱਥੇ ਡਾਕਟਰ ਸਹੀ ਨਹੀਂ।
ਲੋਟ ਨਹੀਂ ਹੋਣਾ। ਹਾਂ ਕੰਮ। ਹੂੰ ਹੂੰ
ਫਿਰ ਬਾਕਸੀ ਹਸ- ਹਸਪਤਾਲ ਹੈ ਬਾਕਸੀ ਬਠਿੰਡੇ, ਫਿਰ ਬਾਕਸੀ ਦੇ ਮੈਨੂੰ ਦਾਖਲ ਕਰਵਾਇਆ।
ਠੀਕ ਹੈ, ਬਠਿੰਡੇ। ਹਾਂ ਹਾਂ ਹਾਂ। ਹੂੰ
ਬਾਕਸੀ ਹਸਪਤਾਲ ਦੇ ਵਿੱਚ ਅਸੀਂ ਲਾਏ
ਹੂੰ
ਚੌਦਾਂ ਪੰਦਰਾਂ ਦਿਨ ਲੱਗ ਗਏ।
ਠੀਕ ਹੈ।
ਫਿਰ ਉੱਥੇ ਬਾਕਸੀ ਹਸਪਤਾਲ ਦੇ ਵਿੱਚੋਂ ਉੱਥੋਂ ਇਲਾਜ ਹੋਇਆ।
ਹੂੰ
ਇਲਾਜ ਐਵੇਂ ਅੱਕ ਗਏ, ਵਧੀਆ ਕਰਿਆ ਡਾਕਟਰ ਨੇ।
ਹੂੰ
ਲੱਤ ਜ਼ਰੂਰ ਘਟ ਗਈ ਆ, ਤਕਲੀਫ ਕੋਈ ਨਹੀਂ ਮੈਨੂੰ।
ਤਕਲੀਫ ਕੋਈ ਨਹੀਂ, ਲੱਤ ਘਟ ਗਈ।
ਹਾਂ, ਤਕਲੀਫ ਕੋਈ ਨਹੀਂ। ਉਹ ਤਾਂ ਲੱਤ ਤਾਂ ਅਕਸਰ ਘਟਣੀ ਹੈ, ਕੋਈ ਵੀ ਚੀਜ਼ ਟੁੱਟ ਗਈ ਉਹਦਾ ਜੋੜ ਲਾਵਾਂਗੇ।
ਹੂੰ ਨਹੀਂ ਦੇਖੋ, ਚੂਲਾ ਟੁੱਟੇ ਚੋਂ ਨਾ ਬੰਦਾ ਉੱਠ ਹੀ ਨਹੀਂ ਸਕਦਾ, ਪਹਿਲੀ ਗੱਲ ਉੱਠ ਹੀ ਨਹੀਂ ਸਕਦਾ ਉਹ ਮੰਜੇ ਤੋਂ। ਦੂਸਰੀ ਗੱਲ, ਤੁਸੀਂ ਪਠਾਨਕੋਟ ਤੋਂ ਪਹਿਲਾਂ ਬਠਿੰਡੇ ਆਏ, ਬਠਿੰਡੇ ਰਹੇ, ਬਾਈ ਪੌੜੀਆਂ ਤਾਂ ਚੜੇ, ਫੇਰ ਅਗਲੇ ਦਿਨ ਇਲਾਜ ਸ਼ੁਰੂ ਕੀਤਾ, ਉਹ ਵੀ ਰਾਤ ਕੱਟੀ।
ਆ ਹਾਂ, ਜਮਾ ਸੱਚ ਹੈ।
ਠੀਕ ਹੈ। ਦੇਖੋ ਵੀ ਇਹ ਇਹ ਹਰੇਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਿਹੜਾ ਚੂਲਾ ਟੁੱਟਿਆ ਤੇ ਆਪਾਂ ਆਪਾਂ ਚੂਲਾ ਟੁੱਟਿਆ ਦੋ ਅੱਖਰਾਂ 'ਚ ਕਹਿ ਦਿੰਨੇ ਆ, ਪਰ ਇਹ ਚੂਲਾ ਟੁੱਟਿਆ ਨਾ ਜਿਹੜਾ, ਇਹ ਬੰਦੇ ਨੂੰ ਉਸ ਨੂੰ ਪਤਾ ਹੁੰਦਾ ਜਿਹਦਾ ਟੁੱਟਿਆ ਚੂਲਾ। ਤੇ ਤੁਸੀਂ ਦੇਖੋ ਵੀ ਚਲੋ ਕੋਈ ਨਹੀਂ, ਨੀਂਦਰਾ ਸੀ, ਖੜੇ ਟਰੱਕ ਤੋਂ ਡਿੱਗ ਪਏ ਤੇ ਚੂਲਾ ਟੁੱਟ ਗਿਆ। ਦੇਖੋ ਮਾੜੀ ਜੀ ਇੱਕ ਨੀਂਦ ਇਹੋ ਜਿਹੀ ਚੀਜ਼ ਆ, ਕਹਿੰਦੇ ਕੰਡਿਆਂ ਤੇ ਵੀ ਆ ਜਾਂਦੀ ਆ। ਤੇ ਅੱਛਾ ਬਾਈ ਜੀ, ਮੈਂ ਤੁਹਾਨੂੰ ਪੁੱਛਦਾ ਸੀਗਾ ਵੀ ਬੱਚੇ ਕਿੰਨੇ ਆ?
ਬੱਚੇ ਨਹੀਂ, ਬੈਜੂਲਰ ਹੀ ਆ ਜੀ।
ਅੱਛਾ, ਬੈਚੁਲਰ ਬੈਚੁਲਰ ਆ ਬਾਈ ਹੈ ਜੇ, ਠੀਕ ਹੈ। ਤੇ ਵਿਆਹ ਫਿਰ ਕਿਉਂ ਨਹੀਂ ਕਰਾਇਆ?
ਕੀ ਲੋੜ ਆ ਬਈ ਯਾਰ?
ਕੀ ਲੋੜ ਆ ਹਲੇ? ਉਮਰ ਕਿੰਨੀ ਹੋ ਗਈ?
ਉਮਰ ਕਿਹੜੀ ਹੋਈ ਆ? ਪੈਂਤੀ ਸਾਲਾਂ ਦੀ ਉਮਰ।
ਪੈਂਤੀ ਸਾਲਾਂ ਦੇ ਵਿੱਚ ਹਜੇ ਕੋਈ ਲੋੜ ਨਹੀਂ, ਮਤਲਬ ਪੈਂਤੀ ਸਾਲਾਂ ਵਾਲੇ ਤਾਂ ਕਈ ਵਾਰ ਜਵਾਕ ਵੀ ਵਿਆਹ ਹੁੰਦੇ ਆਪਦੇ।
ਨਹੀਂ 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 ਨਹੀਂ,
ਹੂੰ ਨਹੀਂ ਕਰਾਉਣ ਦੀ ਆਸ ਹੈ ਕੋਈ, ਮਤਲਬ ਹੈ ਵੀ ਅੱਗੇ ਵੀ ਆਪਾਂ ਕਰਾਵਾਂਗੇ ਫਿਰ? ਕਈ ਵਾਰ ਕੋਈ ਉਹ ਜਿਹਾ ਬੰਦਾ ਹੁੰਦਾ।
ਕਰਾ ਲਾਂਗੇ, ਕਰਾਵਾਂਗੇ ਬਈ, ਹਜੇ ਨਹੀਂ।
ਹੂੰ
ਪਰ ਹਜੇ ਯਾਰ ਮੈਂ ਵੇਖੀ ਜਾਂਦਾ ਅੱਖਾਂ ਦੇ ਸਾਹਮਣੇ ਆਪਦੇ ਜਿਨ੍ਹਾਂ ਦੇ ਹੋਏ ਆ, ਬਹੁਤ ਬੁਰਾ ਹਾਲ ਆ।
ਹੂੰ ਹਾਂ। ਲੈ ਵੀ ਮਿੱਤਰੋ, ਇਹਦਾ ਸਿੱਧਾ ਤੇ ਸਪਸ਼ਟ ਜਵਾਬ ਦੇਤਾ ਬਾਈ ਨੇ ਵੀ ਜਿਨ੍ਹਾਂ ਦੇ ਹੋਏ ਉਹ ਤੰਗ ਹੈ, ਸਿੱਧੀ ਗੱਲ ਹੈ, ਤੇ ਇਹਨੇ ਤਾਂ ਨਹੀਂ ਕਰਾਇਆ, ਬਸ ਸਿੱਧੀ ਗੱਲ ਇਹ ਹੈ। ਤੇ ਚਲੋ ਕੋਈ ਗੱਲ ਨਹੀਂ। ਤੇ ਹੁਣ ਤੱਕ ਕੰਮ ਕੀ ਕੀ ਕੀਤਾ?
ਕੰਮ ਵੀ ਬਥੇਰੇ ਕਰੇ,
ਮਤਲਬ ਇੱਕ ਦੋ ਦੇ ਨਾਂ ਲੈ ਦੋ।
ਕੰਮ ਵਰਕਸ਼ਾਪ 'ਚ ਵੀ ਲੱਗਿਆ ਰਿਹਾ,
ਠੀਕ ਹੈ।
ਠੀਕ ਆ, ਪੱਕੀ ਸਾਰੀ ਵਾਲੇ ਮਿਸਤਰੀ ਨਾਲ ਵੀ ਲੱਗਿਆ ਰਿਹਾ।
ਹੂੰ ਠੀਕ ਹੈ। ਉਹ ਤੇ ਕੰਮ ਕਰਦੇ ਸੀ, ਮਤਲਬ ਕੰਮ ਸਿੱਖਦੇ ਸੀ।
ਹਾਂ,
ਹੂੰ ਹੂੰ
ਤੇ
ਡਰਾਈਵਰੀ ਤਾਂ ਚਲੋ ਹੋ ਹੀ ਗਈ।
ਉਹ ਤਾਂ ਹੋ ਹੀ ਗਈ।
ਠੀਕ ਹੈ, ਮਤਲਬ ਲਗਭਗ ਸਾਰੇ ਹੀ ਕੰਮ ਕੀਤੇ ਆ।
ਸਾਰੇ ਕੰਮ ਹੀ ਕਰ ਲਈਦੇ ਆ ਲਗਭਗ ਆਪਾਂ,
ਤੇ ਆ ਹੱਡਾਂ ਦੇ ਵੀ ਕਰ ਲੈਂਦੇ ਫਿਰ, ਇੰਨੀ ਦੂਰ ਤੋਂ ਤੇ ਪਠਾਨਕੋਟ ਤੋਂ ਤਕਲੀਫ ਝੱਲਣ ਦੀ ਕੀ ਲੋੜ ਸੀ? <laughs>
ਆਪਣੇ ਆਪ ਨਹੀਂ ਹੁੰਦਾ ਹੁੰਦਾ ਕਿਸੇ ਵੀ ਬੰਦੇ ਤੋਂ ਕੰਮ, ਮੈਂ ਹੱਡਾਂ ਦਾ ਹੀ ਆ।
ਇਹ ਵੀ ਗੱਲ ਸਹੀ ਹੈ ਵੀ ਦੇਖੋ, ਆਪਦੇ ਘਰ ਦਾ ਇਲਾਜ ਤੇ ਜਾਂ ਆਪਦਾ ਇਲਾਜ ਬੰਦਾ ਨਹੀਂ ਕਰ ਸਕਦਾ ਹੁੰਦਾ, ਸਹੀ ਹੈ ਗੱਲ।
ਹਾਂ, ਕੋਈ ਵੀ ਮੈਂ ਕੋਈ ਵੀ ਮਿਸਤਰੀ ਆ, ਆਪਦੇ ਘਰ ਦਾ ਕੰਮ ਉਹ ਕੋਈ ਕਰ ਨਹੀਂ ਸਕਦਾ ਮੈਂ।
ਤੇ ਕਾਮਯਾਬੀ ਮਿਲੀ ਹੈ ਕਿਸੇ 'ਚ? ਹਾਂ, ਨਹੀਂ ਕਰ ਸਕਦਾ, ਸਹੀ ਹੈ, ਸਹੀ ਹੈ। ਚਲੋ ਹੁਣ ਤਾਂ ਜ਼ਮਾਨਾ ਉਲਟ ਹੋ ਗਿਆ, ਹੁਣ ਤਾਂ ਆਪਦੇ ਪਿਓ ਦਾਦੇ ਘਰ ਪਾ ਕੇ ਗਏ ਆ ਹਨਾ, ਹੁਣ ਤਾਂ ਜ਼ਮਾਨਾ ਉਹੋ ਜਿਹਾ ਹੀ ਹੈ।
ਹਾਂ,
ਤੇ ਉਹ ਮਤਲਬ ਕਾਮਯਾਬੀ
ਕਾਮਯਾਬੀ ਬਈ ਹੁਣ ਤਾਂ ਬਈ ਮੈਂ ਤਾਂ ਕਰਦਾ ਟਾਈਮ ਪਾਸ ਕਰਨਾ, ਮੇਰਾ ਮੇ- ਮੇਰਾ ਮਤਲਬ ਦਿਹਾੜੀ ਨਾਲ ਹੀ ਆ, ਜਿਹੜੇ ਪਾਸੋਂ ਮਰਜ਼ੀ ਬਣ ਜੇ, ਬਸ ਦਿਹਾੜੀ ਮੈਂ ਬਣਾਉਣੀ ਹੀ ਬਣਾਉਣੀ ਆ।
ਮਤਲਬ ਹੁਣ ਗੱਡੀ ਗੱਡੀ ਤੇ ਇੱਕ ਕੰਮ ਨਹੀਂ ਮਤਲਬ।
ਹਾਂ, ਕੰਮ ਕੋਈ ਆਪਣਾ ਪੱਕਾ, ਦਿਹਾੜੀ ਬਣਾਉਣੀ ਹੀ ਬਣਾਉਣੀ ਆ, ਜਿੱਧਰੋਂ ਮਰਜ਼ੀ ਬਣ ਜੇ, ਮਤਲਬ ਆਪਣਾ ਦਿਹਾੜੀ ਦਾ।
ਹਾਂ, ਮਤਲਬ ਦੂਰ ਦੂਰ ਤੱਕ ਐ ਮਤਲਬ ਜਾਣੇ। ਹੁਣ ਹੁਣ ਤਾਂ ਮੰਡੀਆਂ ਮੁੰਡੀਆਂ ਤੇ ਵੀ ਜਾਂਦੇ ਹੋਵੋਗੇ।
ਮੰਡੀਆਂ ਤੇ ਵੀ ਜਾ ਵੜੀ ਦਾ, ਭਾਵੇਂ ਕੋਈ ਸਬਜ਼ੀ ਵੇਚਣ, ਸਬਜ਼ੀ ਵੀ ਵੇਚੀ ਆ।
ਹੂੰ ਸਬਜ਼ੀ ਵੀ ਵੇਚਤੀ। ਨਹੀਂ ਦੇਖੋ, ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਕੰਮ ਦਾ ਕੋਈ ਇੱਕ ਪਰਸੈਂਟ ਦਾ ਮਿਹਣਾ ਨਹੀਂ ਹੁੰਦਾ।
ਹਾਂ,
ਕੰਮ ਕਰਨਾ ਇੱਕ ਕਰਮ ਹੈ ਆਪਣਾ। ਦੇਖੋ ਜਿੱਧਰ ਵੀ ਹੋ ਗਿਆ, ਬਾਈ ਦੀ ਗੱਲ ਬਿਲਕੁਲ ਸਹੀ ਹੈ, ਪੇਟ ਪਾਲਣਾ, ਪਰਿਵਾਰ ਪਾਲਣਾ, ਦਿਹਾੜੀ ਤੱਕ ਮਤਲਬ ਹੁੰਦਾ ਬੰਦੇ ਨੂੰ। ਠੀਕ ਹੈ, ਬਹੁਤ ਵਧੀਆ ਮੈਨੂੰ ਗੱਲ ਲੱਗੀ ਬਾਈ ਦੀ ਇਹ। ਤੇ ਇੱਕ ਮਤਲਬ ਹੋਰ ਗੱਲ ਦੱਸੋ ਬਾਈ, ਤੇ ਉਹਦੇ ਆਪਾਂ ਚਲੋ ਨਾਅਰੇ ਵੀ ਲੱਗਿਆ, ਹੋਰ ਲੱਗਿਆ, ਉਹ ਆਪਾਂ ਗੱਲ ਨਹੀਂ ਕਰਦੇ ਹੁਣ। ਸੱਚਾਈ ਤੁਸੀਂ ਦੱਸ ਹੀ ਦਿੱਤੀ ਵੀ ਇੰਨੀ ਕੁ ਸੱਚਾਈ ਹੈਗੀ ਆ ਹਨਾ। ਤੇ ਚਲੋ ਕੋਈ ਨਹੀਂ, ਹੋਰ ਆਪਣੇ ਦਰਸ਼ਕਾਂ ਨੂੰ ਕੀ ਇੱਕ ਨਾਮ ਦੱਸ ਦਿਓ ਜ਼ਰੂਰ।
ਜਿਹੜਾ ਪੱਕਾ ਨਾਂ ਨਾ ਤੁਹਾਡਾ ਉਹ ਦੱਸੋ ਵੀ ਅ, ਜਿਹਦੇ ਨਾਂ ਤੇ I D ਹੈ। ਵਾਓ। I D ਆਪਣੀ ਹੁੰਦੀ ਹੈ ਨਾ ਇੰਸਟਾਗ੍ਰਾਮ, ਫੇਸਬੁੱਕ, ਉਹ I D ਦੱਸੋ ਵੀ ਕਿਹਦੇ ਨਾਂ ਤੇ ਹੈ।
ਨਾ ਗੱਗੂ ਆ ਮੇਰਾ।
ਗੱਗੂ ਨਹੀਂ, ਗੁਰਜੀਤ ਸਿੰਘ ਦੇ ਨਾਂ ਤੇ ਨਹੀਂ I D?
ਗੁਰਜੀਤ ਇੱਥੇ।
ਨਹੀਂ ਨਹੀਂ।
ਗੱਗੂ ਹੈ।
ਹਾਂ।
ਲੈ ਵੀ ਮਿੱਤਰੋ, ਨਾਂ ਤੁਹਾਨੂੰ ਦੱਸਤਾ ਗੱਗੂ ਘੋੜੀਆਂ ਵਾਲਾ, ਸ਼ਾਇਦ ਇਹ ਆਈਡੀ ਹੈ ਗੱਗੂ ਘੋੜੀਆਂ ਵਾਲਾ। ਤੇ ਤੁਹਾਨੂੰ ਵੀਰ ਦਾ ਦਿਖਾਵਾਂਗੇ, ਸਾਰਾ ਸਰਕਲ ਦਿਖਾਵਾਂਗੇ। ਦੇਖੋ ਅਹ ਹੈ ਫ੍ਰੀ ਹੈ ਬਿਲਕੁਲ, ਤੇ ਤੁਹਾਨੂੰ ਸਰਕਲ ਵੀ ਦਿਖਾਵਾਂਗੇ, ਕਿੱਧਰੇ ਘੋੜੇ, ਕਿੱਧਰੇ ਕੁੱਤੇ, ਕਿੱਧਰੇ ਕੁਛ, ਮਤਲਬ ਬਿੱਲੀਆਂ, ਸਾਰਾ ਕੁਛ ਇਹਦੇ ਪੰਛੀ ਰੱਖੇ ਹੋਏ ਆ। ਚਲੋ ਉੱਥੇ ਵੀ ਜਾਂਦਾ ਹੈ, ਪੁੰਨ ਵੀ ਕਰਦਾ, ਹੋਰ ਵੀ ਹੈ। ਤੇ ਬਹੁਤ ਵਧੀਆ ਗੱਲ ਮੈਨੂੰ ਲੱਗੀ ਬਾਈ ਦੀ ਵੀ ਇਹ ਆਪਣੇ ਦਿਹਾੜੀ ਤੱਕ ਮਤਲਬ ਹੋਣਾ ਚਾਹੀਦਾ। ਹੋਰ ਸਾਡੇ ਦਰਸ਼ਕਾਂ ਨੂੰ ਕੋਈ ਮੈਸੇਜ?
ਸਤਿ ਸ੍ਰੀ ਅਕਾਲ।
ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਹੋ ਗਈ, ਬੱਸ ਹੋ ਗਈ ਬਾਈ ਦੀ ਕੁੱਲ ਮਿਲਾ ਕੇ। ਤੇ ਕੋਈ ਗੱਲ ਨਹੀਂ, ਆਪਾਂ ਫੇਰ ਵੀ ਕਿਤੇ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਗੱਲਾਂ ਬਾਤਾਂ ਬਹੁਤ ਜਾਣੇ ਮਤਲਬ ਦਰਸ਼ਕ ਕਹਿੰਦੇ ਸੀ ਵੀ ਯਾਰ ਅ, ਬਾਈ ਨੂੰ ਲੈ ਕੇ ਆਓ ਕੈਮਰੇ ਅੱਗੇ। ਤੇ ਬਹੁਤ ਚਿਰਾਂ ਬਾਅਦ ਅੱਜ ਆਪਾਂ ਨੂੰ ਹੱਥ ਆਇਆ ਤੇ ਆਪਾਂ ਮਿਲੇ ਆ, ਗੱਲਾਂ ਥੋੜੀਆਂ ਹੋਈਆਂ, ਕੁਛ ਕੁ ਰਹਿ ਵੀ ਗਈਆਂ, ਮੇਰੇ ਦਿਲ 'ਚ ਵੀ ਰਹਿ ਗਈਆਂ। ਚਲੋ ਆਪਾਂ ਫੇਰ ਮਿਲਦੇ ਆਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਰੂਰ। ਸਤਿ ਸ੍ਰੀ ਅਕਾਲ ਜੀ।